ਜਿਹੜੇ ਚੌਂਕਾਂ 'ਚ ਲੋਕ ਇੰਤਜ਼ਾਰ ਕਰਦੇ ਨੇ ਬੱਸਾਂ ਦਾ, ਅਸੀਂ ਰਿਐਲਿਟੀ ਚੈੱਕ ਕਰ ਰਹੇ ਹਾਂ, ਕਿਉਂਕਿ ਹੁਣ ਪ੍ਰੀਤ ਪੈਲਸ ਦਾ ਚੌਂਕ ਆਇਆ, ਲੋਕ ਇੱਥੇ ਖੜੇ ਨੇ। ਪ੍ਰਾਈਵੇਟ ਬੱਸਾਂ ਦਿਖ ਰਹੀਆਂ ਨੇ ਇੱਥੇ ਜਿਹੜੀਆਂ ਸਵਾਰੀਆਂ ਚੱਕ ਰਹੀਆਂ ਨੇ, ਪਰ ਸਰਕਾਰੀ ਬੱਸ ਇਹ ਨਹੀਂ ਖੜੀ, ਕਿਉਂਕਿ 52 ਸਵਾਰੀਆਂ ਪੂਰੀ ਤਰ੍ਹਾਂ ਇਸ ਬੱਸ ਦੇ ਵਿੱਚ ਬੈਠੀਆਂ ਹੋਈਆਂ ਨੇ।
ਇਹ ਸਰਕਾਰ ਨੇ ਚੰਗਾ ਕੰਮ ਕੀਤਾ, ਬੱਸਾਂ ਹੋਰ ਪਾਉਣੀਆਂ ਚਾਹੀਦੀਆਂ।
ਸਰਕਾਰ ਨੂੰ ਚਾਹੀਦਾ ਕਿ ਬੱਸਾਂ ਦੀ ਗਿਣਤੀ ਵਧਾਈ ਜਾਵੇ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਕੀਤਾ ਵੀ ਸਾਰੀ ਸਰਕਾਰੀ ਬੱਸਾਂ ਚੱਲ ਰਹੀਆਂ, ਉਵੇਂ ਹੀ ਪੰਜਾਬ ਦੇ ਵਿੱਚ ਆਉਣਾ ਚਾਹੀਦਾ।
ਜੇ ਆਉਣ ਵਾਲੇ ਸਮੇਂ 'ਚ ਇਹ ਲੋਕਾਂ ਨੇ ਇਸ ਚੀਜ਼ ਤੇ ਸਾਡਾ ਸਹਿਯੋਗ ਨਾ ਕੀਤਾ, ਇਹ ਬੱਸ ਸਰਵਿਸ ਇਸੇ ਤਰ੍ਹਾਂ ਹੀ ਫ੍ਰੀ ਸਫਰ ਸਹੂਲਤ ਦੇ ਚੱਕਰ 'ਚ ਪੈ ਗਏ, ਤੇ ਆਉਣ ਵਾਲੇ ਸਮੇਂ 'ਚ ਇਹ ਅਦਾਰਾ ਜਿਹੜਾ ਉਹ ਖਤਮ ਹੋਣ ਵਾਲੇ ਪਾਸੇ ਨੂੰ ਜਾਊਗਾ।
ਬਟ ਜਦੋਂ ਬੱਸ ਜ਼ਿਆਦਾ ਭੀੜ ਹੁੰਦੀ, ਖੱਜਲ ਖੁਆਰ ਤਾਂ ਉਦੋਂ ਵੀ ਹੁੰਦੇ ਲੋਕ। ਇੱਦਾਂ ਲੇਡੀਜ਼ ਸਵਾਰੀ ਦੀ ਕੋਈ ਸੇਫਟੀ ਨਹੀਂ ਹੁੰਦੀ। ਇੱਦਾਂ ਜੇ ਆਪਾਂ ਸੀਟਾਂ ਤੇ ਬੈਠੇ ਹਾਂ ਤਾਂ ਮੇਰੇ ਅਕੋਰਡਿੰਗ ਸਹੀ ਆ।
ਮਤਲਬ 52 ਸੀਟਾਂ ਨੇ, ਤੁਸੀਂ ਸੇਫ ਹੋ?
ਹਾਂਜੀ, ਸੇਫ।
ਆਪਣੇ ਆਪ ਨੂੰ ਸੇਫ ਸਮਝਦੇ ਹੋ?
ਹਾਂਜੀ, ਠੀਕ ਹੈ।
ਪਿਛਲੇ ਦਿਨਾਂ ਦੇ ਵਿੱਚ ਪਨਬਸ ਅਤੇ ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਇੱਕ ਨਿਰਦੇਸ਼ ਜਾਰੀ ਕੀਤੇ ਗਏ ਸੀ ਕਿ ਜਿੰਨੀਆਂ ਵੀ ਸਰਕਾਰੀ ਬੱਸਾਂ ਨੇ ਪੰਜਾਬ ਦੇ ਵਿੱਚ, ਉਹ 52 ਸੀਟਾਂ ਨੇ ਤੇ 52 ਸਵਾਰੀਆਂ ਹੀ ਬੈਠਣਗੀਆਂ। ਅਸੀਂ ਰਿਐਲਿਟੀ ਚੈੱਕ ਕਰ ਰਹੇ ਹਾਂ, ਗਰਾਊਂਡ ਜ਼ੀਰੋ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਚਲਦੀ ਬੱਸ ਦੇ ਵਿੱਚ ਜੋ ਸਵਾਰੀਆਂ ਦੀ ਤਸਵੀਰ ਹੈ, ਪੂਰੀ ਤਰ੍ਹਾਂ ਜਿਹੜੀਆਂ 52 ਸੀਟਾਂ ਨੇ ਉਹ ਪੂਰੀ ਤਰ੍ਹਾਂ ਇਸ ਬੱਸ ਦੇ ਵਿੱਚ ਭਰ ਚੁੱਕੀਆਂ ਨੇ। ਔਰ ਅਸੀਂ ਸਵਾਰੀਆਂ ਕੋਲੋਂ ਵੀ ਪੁੱਛਾਂਗੇ, ਕਿਉਂਕਿ ਜਦੋਂ ਇਹ ਬੱਸ ਬੱਸ ਅੱਡੇ ਤੋਂ ਨਿਕਲਦੀ ਹੈ ਤਾਂ ਜਿਹੜੇ ਚੌਕ ਹੈ, ਚੌਕਾਂ ਦੇ ਵਿੱਚ ਜਿਹੜੇ ਲੋਕ ਇੰਤਜ਼ਾਰ ਕਰ ਰਹੇ ਹੁੰਦੇ ਬੱਸਾਂ ਦਾ, ਉਹਨਾਂ ਨੂੰ ਨਹੀਂ ਬਿਠਾਇਆ ਜਾਂਦਾ ਬੱਸ ਦੇ ਵਿੱਚ, ਕਿਉਂਕਿ 52 ਸਵਾਰੀਆਂ ਹੋਣ ਤੋਂ ਬਾਅਦ ਕੋਈ ਵੀ ਫਾਲਤੂ ਸਵਾਰੀ ਬੱਸਾਂ ਦੇ ਵਿੱਚ ਬਿਠਾਈ ਨਹੀਂ ਜਾਏਗੀ। ਇਹ ਮੁਲਾਜ਼ਮਾਂ ਵੱਲੋਂ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ। ਹੁਣ ਉਹ ਜਿਹੜੀਆਂ ਸਵਾਰੀਆਂ ਨੇ ਚੌਂਕਾਂ ਦੇ ਵਿੱਚ, ਉਹ ਖੱਜਲ ਖੁਆਰ ਹੁੰਦੀਆਂ ਨੇ, ਕਿਉਂਕਿ ਦੂਰ ਦਰਾਡੇ ਉਹਨਾਂ ਨੇ ਜਾਣਾ ਹੁੰਦਾ, ਪਰ ਬੱਸ ਨਾ ਮਿਲਣ ਕਾਰਨ ਜਾਂ ਬੱਸ ਮਿਲਦੀ ਹੈ ਤਾਂ ਬੱਸ ਕੋਲੋਂ ਲੰਘ ਜਾਂਦੀ ਹੈ, ਤਾਂ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਆਉਂਦੀਆਂ ਨੇ। ਔਰ ਮੇਰੇ ਨਾਲ ਮੁਲਾਜ਼ਮ ਜਥੇਬੰਦੀ ਦੇ ਜਨਰਲ ਸਕੱਤਰ ਮੇਰੇ ਨਾਲ ਨੇ ਸ਼ਮਸ਼ੇਰ ਸਿੰਘ, ਔਰ ਗਰਾਊਂਡ ਜ਼ੀਰੋ ਤੋਂ ਅਸੀਂ ਇਹਨਾਂ ਕੋਲ ਵੀ ਪੁੱਛਾਂਗੇ ਕਿ ਜਿਹੜੇ ਨਿਰਦੇਸ਼ ਜਾਰੀ ਕੀਤੇ ਗਏ ਨੇ ਕੀ ਇਹ ਸਹੀ ਨੇ, ਔਰ ਸਵਾਰੀਆਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸ਼ਮਸ਼ੇਰ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਅਸੀਂ ਚਲਦੀ ਬੱਸ ਦੇ ਵਿੱਚ ਇਹ ਤਸਵੀਰ ਦਿਖਾ ਰਹੇ ਹਾਂ ਤੁਹਾਨੂੰ ਨਾਲ ਬਿਠਾ ਕੇ, ਕਿਵੇਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜੇ ਨਿਰਦੇਸ਼ ਹੈ ਐਸੇ ਤਰ੍ਹਾਂ ਰਹਿਣਗੇ, ਕਿਉਂਕਿ ਇਹ ਪਿਛਲੇ ਲੰਬੇ ਸਮੇਂ ਤੋਂ ਓਵਰਲੋਡ ਬੱਸਾਂ ਚੱਲਦੀਆਂ ਸੀ, ਪਹਿਲੇ ਵੀ ਸਵਾਰੀਆਂ ਬੈਠਦੀਆਂ ਸੀ?
ਬਿਲਕੁਲ, ਇਹ ਪੰਜਾਬ ਰੋਡਵੇਜ਼ ਪੀਆਰਟੀਸੀ ਲੋਕਾਂ ਦਾ, ਜਨਤਾ ਦਾ ਅਦਾਰਾ ਵਾ, ਜਿਹਦੇ 'ਚ ਲੋਕਾਂ ਨੂੰ ਸਫਰ ਸਹੂਲਤ ਦੇਣੀ ਸਾਡਾ ਫਰਜ਼, ਮੁੱਢਲਾ ਫਰਜ਼ ਬਣਦਾ। ਪਰ ਕਿਤੇ ਨਾ ਕਿਤੇ ਸਰਕਾਰ, ਕੇਂਦਰ ਸਰਕਾਰ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ, ਜਿਵੇਂ ਕਿ ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਦਾ ਕਾਨੂੰਨ ਆਇਆ, ਜਿਹਦੇ 'ਚ ਡਰਾਈਵਰ ਤੇ ਬੜੀਆਂ ਸਖਤ ਹਦਾਇਤਾਂ ਲਾਗੂ ਕਰਤੀਆਂ ਵੀ ਜੇਕਰ ਕੋਈ ਹਾਦਸਾ ਕਰਦਾ ਤੇ 7 ਲੱਖ ਰੁਪਇਆ ਜੁਰਮਾਨਾ, 10 ਸਾਲ ਦੀ ਸਜ਼ਾ। ਜੇਕਰ ਬੱਸਾਂ ਦੇ ਵਿੱਚ ਸਵਾਰੀ ਓਵਰਲੋਡ ਹੁੰਦੀ ਆ, ਐਟੋਮੈਟਿਕ ਹੀ ਕੋਈ ਨਾ ਕੋਈ ਹਾਦਸੇ ਦਾ ਕਾਰਨ ਬਣ ਜਾਂਦਾ, ਕਿਉਂਕਿ ਬੱਸ ਆਪਣਾ ਸੰਤੁਲਨ ਵਿਗਾੜ ਲੈਂਦੀ ਆ। ਦੂਜੇ ਪਾਸੇ ਜਦੋਂ ਬੱਸ ਫੁੱਲ ਭਰ ਜਾਂਦੀ ਆ ਤੇ ਡਰਾਈਵਰ ਨੂੰ ਜਿਹੜੇ ਸਾਈਡ ਕ੍ਰਾਸ ਸ਼ੀਸ਼ੇ ਲੱਗੇ ਆ, ਉਹ ਤੋਂ ਪਿੱਛੇ ਨਹੀਂ ਦਿਖਦਾ, ਐਟੋਮੈਟਿਕ ਕੋਈ ਨਾ ਕੋਈ ਸਵਾਰੀ ਡਿੱਗਣ ਦਾ ਖਤਰਾ ਬਣਿਆ ਰਹਿੰਦਾ, ਜਿਹਦੇ ਨਾਲ ਹਾਦਸਾ ਹੋ ਸਕਦਾ, ਜਿਹਦੇ ਕਰਕੇ ਅਸੀਂ ਇਹ ਮੁੱਦਾ ਆਪ ਚੱਕਿਆ ਜਥੇਬੰਦੀ ਵੱਲੋਂ।
ਨਹੀਂ, ਪਰ ਮੇਰਾ ਸਵਾਲ ਉਹੀ ਹੈ ਕਿ ਇਹ ਤਾਂ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਸੀ, ਇੱਕਦਮ ਕਿਉਂ ਡਿਸੀਜਨ ਲਿਆ ਗਿਆ?
ਬਿਲਕੁਲ, ਜਿਹੜਾ ਸਰਕਾਰ ਨੇ ਕਾਨੂੰਨ 'ਚ ਚੇਂਜ ਕੀਤਾ ਇੱਕ ਤੇ ਦੂਸਰਾ ਜਿਹੜੇ ਸਾਡੇ ਕੰਡਕਟਰ ਮਤਲਬ ਸਫ਼ਰ ਕਰਾਉਂਦੇ ਬੱਸਾਂ ਦੇ ਵਿੱਚ, ਕਿਉਂਕਿ ਆਪਣੀ ਸੀਟ 50 52 ਸੀਟਡ ਪਾਸ ਹੁੰਦੀ ਆ। ਉਸ ਤੋਂ ਇਲਾਵਾ ਜਦੋਂ ਤੋਂ ਔਰਤਾਂ ਦਾ ਫ੍ਰੀ ਸਫ਼ਰ ਸਹੂਲਤ ਕੀਤੀ ਆ ਤੇ ਲਗਭਗ ਬੱਸ ਦੇ ਵਿੱਚ 100 100, 120 20 ਸਵਾਰੀਆਂ, 25 25 30 30 ਸਵਾਰੀਆਂ ਹੁੰਦੀਆਂ, ਜਿਹਦੇ ਕਰਕੇ ਕੰਡਕਟਰਾਂ ਨੂੰ ਟਿਕਟਾਂ ਕੱਟਣ ਸਮੇਂ ਵੀ ਦਿੱਕਤ ਆਉਂਦੀ। ਜੇਕਰ ਕੋਈ ਕੰਡਕਟਰ ਕੋਲੋਂ ਟਿਕਟ ਰਹਿ ਜਾਂਦੀ ਆ ਤੇ ਸਾਡੇ ਮੁਲਾਜ਼ਮ ਦੀ ਰਿਪੋਰਟ ਕਰਕੇ ਤੇ ਉਹਨੂੰ ਨੌਕਰੀ ਤੋਂ ਕੱਢਿਆ ਜਾਂਦਾ ਆ। ਤੇ ਨਾਲ ਹੀ ਅਸੀਂ ਗੱਲ ਕਰੀਏ ਬੱਸਾਂ ਦੀ, ਕਿਉਂਕਿ ਜਿੰਨੀ ਆਬਾਦੀ ਆ ਪੰਜਾਬ ਦੇ ਵਿੱਚ ਉਹਦੇ ਮੁਤਾਬਕ ਲਗਭਗ 10,000 ਬੱਸ ਚਾਹੀਦੀ ਆ ਸਰਕਾਰੀ। ਅੱਜ ਦੀ ਡੇਟ ਦੇ ਵਿੱਚ ਸਰਕਾਰ ਕੋਲ ਦੋਨੇ ਪੀਆਰਟੀਸੀ ਪਨਬੱਸ ਦੇ ਵਿਭਾਗ ਕੋਲ ਸਿਰਫ 3000 ਬੱਸਾਂ ਨੇ।
ਪਰ ਜਿਹੜੇ ਲੋਕ ਪਰੇਸ਼ਾਨ ਹੁੰਦੇ ਨੇ, ਚੌਂਕਾਂ ਦੇ ਵਿੱਚ ਬੱਸ ਦਾ ਇੰਤਜ਼ਾਰ ਕਰਦੇ ਨੇ, ਉਹ ਕੀ ਕਰਨ?
ਬਿਲਕੁਲ, ਇਹ ਸਰਕਾਰ ਦੀਆਂ ਨਾਕਾਮੀਆਂ ਨੇ, ਕਿਉਂਕਿ ਇਹ ਸਰਕਾਰ ਆਈ ਤੋਂ ਲਗਭਗ 400 ਦੇ ਕਰੀਬ ਬੱਸਾਂ ਕੰਡਮ ਹੋ ਗਈਆਂ 2 ਸਾਲ ਦੇ ਵਿੱਚ, ਪਰ ਇੱਕ ਵੀ ਬੱਸ ਸਰਕਾਰ ਨੇ ਨਵੀਂ ਨਹੀਂ ਪਾਈ। ਉਲਟਾ ਸਗੋਂ ਸਰਕਾਰ ਕਿਲੋਮੀਟਰ ਪ੍ਰਾਈਵੇਟ ਬੱਸਾਂ ਦਾ ਜਿਹੜਾ ਟੈਂਡਰ ਲੈ ਕੇ ਆਈ ਸੀ, ਜਿਹੜੀਆਂ ਸਿੱਧੇ ਤੌਰ ਤੇ ਪ੍ਰਾਈਵੇਟ ਨੇ, ਉਹਦੇ ਨਾਲ ਨਿੱਜੀ ਕਰਨਾ।
ਚਲੋ, ਮੈਂ ਤੁਹਾਨੂੰ ਰੋਕ ਰਿਹਾ, ਨਾਲ ਤੋਂ ਨਾਲ ਬਾਹਰ ਦੀਆਂ ਤਸਵੀਰਾਂ ਵੀ ਦਿਖਾਵਾਂ। ਕੈਮਰਾਮੈਨ ਨੂੰ ਕਹੂੰਗਾ ਕਿ ਕੋਈ ਚੌਂਕ ਆਣਗੇ ਇੱਥੇ, ਜਿਹੜੇ ਚੌਂਕਾਂ 'ਚ ਲੋਕ ਇੰਤਜ਼ਾਰ ਕਰਦੇ ਨੇ ਬੱਸਾਂ ਦਾ। ਅਸੀਂ ਰਿਐਲਿਟੀ ਚੈੱਕ ਕਰ ਰਹੇ ਹਾਂ ਕਿਉਂਕਿ ਹੁਣ ਪ੍ਰੀਤ ਪੈਲਸ ਦਾ ਚੌਂਕ ਆਇਆ, ਲੋਕ ਇੱਥੇ ਖੜੇ ਨੇ, ਬੱਸ ਦਾ ਇੰਤਜ਼ਾਰ ਕਰਦੇ ਨੇ। ਪ੍ਰਾਈਵੇਟ ਬੱਸਾਂ ਦਿਖ ਰਹੀਆਂ ਨੇ ਇੱਥੇ ਜਿਹੜੀਆਂ ਸਵਾਰੀਆਂ ਚੱਕ ਰਹੀਆਂ ਨੇ, ਪਰ ਸਰਕਾਰੀ ਬੱਸ ਇਹ ਨਹੀਂ ਖੜੀ ਕਿਉਂਕਿ 52 ਸਵਾਰੀਆਂ ਪੂਰੀ ਤਰ੍ਹਾਂ ਇਸ ਬੱਸ ਦੇ ਵਿੱਚ ਬੈਠੀਆਂ ਹੋਈਆਂ ਨੇ। ਓਵਰਲੋਡ ਸਵਾਰੀਆਂ ਇਹ ਆਖਦੇ ਨੇ ਜਿਹੜੇ ਮੁਲਾਜ਼ਮ ਜਥੇਬੰਦੀ ਦੇ ਜਨਰਲ ਸਕੱਤਰ ਕਿ ਉਹ ਨਹੀਂ ਬਿਠਾਵਾਂਗੇ, ਕਿਉਂਕਿ ਹਿੱਟ ਐਂਡ ਰਨ ਵਾਲਾ ਜਿਹੜਾ ਕਾਨੂੰਨ ਹੈ, ਉਸ ਕਾਨੂੰਨ ਦੇ ਤਹਿਤ ਕਿਉਂਕਿ ਅਗਰ ਸੜਕੀ ਹਾਦਸਾ ਹੁੰਦਾ ਤਾਂ ਉਸ ਸੜਕੀ ਹਾਦਸੇ ਦੇ ਵਿੱਚ ਮੁਲਾਜ਼ਮਾਂ ਨੂੰ ਉਹ ਝੇਲਣਾ ਪਏਗੀ, ਸਜ਼ਾ ਝੇਲਣੀ ਪਏਗੀ। ਸੋ ਇਹ ਤੁਸੀਂ ਬਾਹਰ ਦੀਆਂ ਤਸਵੀਰਾਂ ਵੀ ਦੇਖ ਰਹੇ ਹੋ, ਹਰ ਇੱਕ ਚੌਕ ਇੱਥੋਂ ਲੰਘ ਰਿਹਾ। ਇਹ ਮੈਂ ਤਸਵੀਰਾਂ ਦਿਖਾ ਰਿਹਾ ਨਾਲ ਨਾਲ, ਲੋਕ ਜਿਹੜੇ ਖੜੇ ਨੇ ਹੁਣ ਉਹ ਖੜੇ ਰਹਿ ਗਏ।
ਬਿਲਕੁਲ, ਇਹਦੇ ਲਈ ਮਾਫੀ ਚਾਹੁੰਦੇ ਅਸੀਂ, ਪਰ ਲੋਕਾਂ ਦੀ ਹਿਫਾਜ਼ਤ ਵਾਸਤੇ ਹੀ ਆ, ਕਿਉਂਕਿ ਜੇ ਬੱਸ ਓਵਰਲੋਡ ਹੋਊਗੀ ਤੇ ਆਟੋਮੈਟਿਕ ਕੋਈ ਨਾ ਕੋਈ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਆ।
ਤੁਹਾਨੂੰ ਲੱਗਦਾ ਨਹੀਂ ਕਿ ਪ੍ਰਾਈਵੇਟ ਬੱਸਾਂ ਇਸ ਦਾ ਫਾਇਦਾ ਚੱਕਣਗੀਆਂ?
ਇਹ ਬਿਲਕੁਲ, ਅਸੀਂ ਸਰਕਾਰ ਨੂੰ ਵਾਰ-ਵਾਰ ਮੰਗ ਕਰ ਚੁੱਕੇ ਹਾਂ ਵੀ ਸਰਕਾਰੀ ਬੱਸਾਂ ਦੀ ਗਿਣਤੀ ਜਿਹੜੀ 10,000 ਕੀਤੀ ਜਾਵੇ, ਪ੍ਰਾਈਵੇਟ ਖਤਮ ਕੀਤੀ ਜਾਵੇ। ਸਰਕਾਰ ਆਪਣੀ ਸਹੂਲਤ ਦੇਵੇ, ਨਾਲ ਦੀ ਨਾਲ ਸਰਕਾਰ ਦੀਆਂ ਬੱਸਾਂ ਦਾ ਖਜ਼ਾਨਾ ਭਰੂਗਾ, ਨਾਲ ਦੀ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ। ਜੇ
ਸ਼ਮਸ਼ੇਰ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹ ਜਿਹੜਾ ਨਿਰਦੇਸ਼ ਜਾਰੀ ਕੀਤਾ ਤੁਸੀਂ ਜਥੇਬੰਦੀ ਵੱਲੋਂ, ਇਹ ਇਸੇ ਤਰ੍ਹਾਂ ਰਹੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਹ?
ਬਿਲਕੁਲ, ਅਸੀਂ ਪਿਛਲੀ 23 ਤਰੀਕ ਨੂੰ, ਜਿਹੜੇ ਹੁਣ ਲੰਘਿਆ ਹਫ਼ਤੇ ਪਿਛਲੇ ਤੋਂ 23 ਤਰੀਕ ਤੋਂ ਇਹ ਲਾਗੂ ਕੀਤੀਆਂ। ਉਸ ਤੋਂ ਬਾਅਦ ਸਾਡੀਆਂ ਹੁਣ ਸਰਕਾਰ ਨਾਲ ਮੀਟਿੰਗਾਂ ਵੀ ਆ। ਜੇਕਰ ਮੀਟਿੰਗਾਂ ਦੇ ਵਿੱਚ ਸਰਕਾਰ ਪੋਜ਼ਿਟਿਵ ਕੁਝ ਬੱਸਾਂ ਦਾ ਟੈਂਡਰ ਲੈ ਕੇ ਆਊਗੀ ਕਿ ਬੱਸਾਂ ਅਸੀਂ ਵਿਭਾਗ ਦੇ ਵਿੱਚ ਸਰਕਾਰੀ ਬੱਸਾਂ ਪਾਵਾਂਗੇ ਤੇ ਜਾਂ ਜਿਹੜੇ ਕਾਨੂੰਨ ਆ ਉਹਦੇ 'ਚ ਮਤਲਬ ਰਾਹਤ ਦੇਵਾਂਗੇ, ਤੇ ਅਸੀਂ ਕੋਈ ਨਾ ਕੋਈ ਸਹਿਮਤੀ ਬਣਾਵਾਂਗੇ, ਨਹੀਂ ਤੇ ਸਾਨੂੰ ਮਜਬੂਰਨ ਇਹ ਲੰਬਾ ਸਮਾਂ ਲੈ ਕੇ ਚੱਲਣਾ ਪਊ।
ਚਲੋ, ਮੈਂ ਸਵਾਰੀਆਂ ਨਾਲ ਵੀ ਗੱਲਬਾਤ ਕਰਦਾ। ਕਿਵੇਂ ਦੇਖਦੇ ਹੋ ਜੀ ਇਹ 52 ਸਵਾਰੀਆਂ, ਤੁਸੀਂ 52 ਬੈਠੇ ਹੋ, ਪਰ ਜਿਹੜੀਆਂ ਸਵਾਰੀਆਂ ਰਸਤੇ 'ਚ ਖੜੀਆਂ ਹੁੰਦੀਆਂ ਉਹ ਨਹੀਂ ਚੜ ਸਕਣਗੀਆਂ ਬੱਸ ਤੇ?
ਪਹਿਲਾਂ ਤਾਂ ਤੁਹਾਡਾ ਤੇ ਤੁਹਾਡੀ ਟੀਮ ਦਾ ਬਹੁਤ ਧੰਨਵਾਦ, ਇਹ ਮਸਲਾ ਲੈ ਕੇ ਆਏ ਹੋ। ਦੂਜੇ ਨੰਬਰ ਤੇ ਸਾਡੀ ਜਿਹੜੀ ਸਰਕਾਰ ਆ, ਇਹ ਪ੍ਰਾਈਵੇਟ ਘਰਾਣਿਆਂ ਨੂੰ ਉਤਸ਼ਾਹਤ ਕਰਦੀ ਆ, ਉਹਨਾਂ ਨੂੰ ਇਹ ਵਧਾਉਂਦੀ ਆ, ਉਹਨਾਂ ਨੂੰ ਇਹ ਵਡਿਆਉਂਦੀ ਆ, ਉਹਨਾਂ ਤੋਂ ਇਹ ਕਾਮਯਾਬ ਹੁੰਦੀ ਆ। ਇਸ ਲਈ ਇਹ ਜਿਹੜੀ ਸਰਕਾਰ ਆ, ਇਹ ਇਹਨਾਂ ਆਪਦੇ ਸਰਕਾਰ ਆਪਦੇ ਘਰ ਨੂੰ ਨਹੀਂ ਹੈ, ਆਪਦੇ ਘਰਾਣਿਆਂ ਨੂੰ ਪਾਲਣ ਤੇ ਹੋਈ ਹੋਈ ਆ।
ਪਰ ਇਹ ਡਿਸੀਜਨ ਤਾਂ ਜਥੇਬੰਦੀਆਂ ਨੇ ਲਿਆ ਨਾ ਜੀ, ਸਰਕਾਰੀ ਜਥੇਬੰਦੀ।
ਬਹੁਤ ਚੰਗਾ ਕੀਤਾ ਜੀ, ਬਹੁਤ ਜਥੇਬੰਦੀਆਂ ਵਧੀਆ।
ਤੁਸੀਂ ਕੀ ਸਮਝਦੇ ਹੋ, 52 ਸਵਾਰੀਆਂ ਸਹੀ ਨੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ। ਜੋ ਅਸੂਲ ਬਣਿਆ ਉਹ ਅਸੂਲ ਚਾਹੀਦਾ।
ਪਰ ਜਿਹੜੇ ਲੋਕ ਖੜੇ ਹੁੰਦੇ ਨੇ ਰਸਤਿਆਂ ਦੇ ਵਿੱਚ, ਚੌਂਕ ਦਿਖਾ ਰਹੇ ਅਸੀਂ, ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ ਬਾਬਾ ਜੀ?
ਹਾਂਜੀ, ਬੜੀ ਪਰੇਸ਼ਾਨੀ ਹੈ ਜੀ ਉਹਨਾਂ ਨੂੰ, ਉਹ ਡਿੱਗਦੇ ਰਹਿੰਦੇ ਟਾਈਮ, ਕਿਸੇ ਦਾ ਟਾਈਮ ਲੇਟ ਹੋ ਜਾਂਦਾ ਹੈ ਤੇ 52 ਸਵਾਰੀਆਂ ਵਾਲਾ ਕੰਮ ਏਦਾਂ ਕਿ ਚੰਗਾ ਸਰਕਾਰ ਬੱਸਾਂ ਪਾਏ ਤੇ ਲੋਕਾਂ ਦੀ ਪਰੇਸ਼ਾਨੀ ਹਟੇ। ਕਿਸੇ ਨੇ ਜਲਦੀ ਅੱਪੜਨਾ, ਲੇਟ ਹੋ ਜਾਂਦਾ ਹੈ, ਲੇਟ ਹੋਣ ਕਰਕੇ ਬਹੁਤ ਪਰੇਸ਼ਾਨ ਹੋ ਕੇ ਟੈਨਸ਼ਨ ਲੈ ਜਾਂਦੇ ਕਈ ਬੰਦੇ ਹੁਣ। ਤੇ ਬੱਸ 'ਚ ਉਬਰ ਸਵਾਰੀ ਨਹੀਂ ਚਾਹੀਦੀ ਤੇ ਸਰਕਾਰ ਨੇ ਚੰਗਾ ਕੰਮ ਕੀਤਾ, ਬੱਸਾਂ ਹੋਰ ਪਾਉਣੀਆਂ ਚਾਹੀਦੀਆਂ।
ਪਰ ਜਿਹੜੇ ਲੋਕ ਰਸਤੇ 'ਚ ਖੜਦੇ ਨੇ, ਜਿਹੜੇ ਮੁਸਾਫਰ ਤੁਹਾਡੇ ਵਰਗੇ ਨੇ, ਉਹ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਉਹਨਾਂ ਨੂੰ ਜੀ ਅਸੀਂ ਵੇਖਦੇ ਬੜੀ ਬੁਰੀ ਹਾਲਤ ਨਾਲ ਖੜੇ ਆ, ਲੋਕ ਪਰੇਸ਼ਾਨ ਹੁੰਦੇ ਆ, ਕਈ ਠੰਡ ਦੇ ਵਿੱਚ, ਕਈਆਂ ਨੇ ਜਲਦੀ ਅੱਪੜਨਾ ਹੈ, ਕਈ ਬਹੁਤ ਪਰੇਸ਼ਾਨ ਹੈ ਜ਼ਿਆਦਾ ਤੋਂ ਜ਼ਿਆਦਾ। ਇਹਨਾਂ ਦਾ ਹੱਲ ਸਰਕਾਰ ਨੂੰ ਕਰਨਾ ਚਾਹੀਦਾ ਹੈ ਤੇ ਬੱਸਾਂ ਵਧਾਉਣੀਆਂ ਚਾਹੀਦੀਆਂ।
ਸੋ ਲੋਕਾਂ ਦਾ ਕਹਿਣਾ ਕਿ ਬੱਸਾਂ ਵਧਾਉਣੀਆਂ ਚਾਹੀਦੀਆਂ ਨੇ ਔਰ ਜਿੰਨੀਆਂ ਸਵਾਰੀਆਂ ਨੇ ਇੱਥੇ, ਸਵਾਰੀਆਂ ਦੇ ਨਾਲ ਵੀ ਅਸੀਂ ਗੱਲਬਾਤ ਕਰ ਰਹੇ ਹਾਂ, ਕਿਉਂਕਿ 52 ਸੀਟਰ ਅਗਰ ਬੱਸ ਹੈ ਤਾਂ 52 ਸਵਾਰੀਆਂ ਹੀ ਬੈਠੀਆਂ ਹੋਈਆਂ। ਤੁਸੀਂ ਕਿਵੇਂ ਦੇਖਦੇ ਹੋ ਇਸ ਤਸਵੀਰ ਨੂੰ? ਮੈਂ ਬਾਰ-ਬਾਰ ਤੁਹਾਡੇ ਕੋਲ ਵੀ ਪੁੱਛ ਰਿਹਾ ਵਾਂ, ਮੈਂ ਤਾਂ ਇਹਨਾਂ ਮੁਲਾਜ਼ਮਾਂ ਕੋਲ ਵੀ ਪੁੱਛ ਰਿਹਾ। ਜਿਹੜੇ ਲੋਕ ਸੜਕਾਂ ਤੇ ਖੜੇ ਹੁੰਦੇ ਨੇ, ਚੌਂਕ ਬਣੇ ਹੁੰਦੇ ਨੇ, ਬੱਸ ਛੋਟੇ ਛੋਟੇ ਅੱਡੇ ਬਣੇ ਹੁੰਦੇ ਨੇ, ਪਿੰਡਾਂ ਦੇ ਵਿੱਚ ਹੁੰਦੇ ਨੇ, ਪਿੰਡਾਂ ਤੋਂ ਹਾਈਵੇ ਤੇ ਖੜੇ ਹੁੰਦੇ ਨੇ, ਉਹ ਬੱਸ ਦਾ ਇੰਤਜ਼ਾਰ ਕਰਦੇ ਨੇ। ਜੇ ਉਹਨਾਂ ਨੂੰ ਬੱਸ ਦੇ ਵਿੱਚ ਨਹੀਂ ਬਿਠਾਇਆ ਗਿਆ ਫੇਰ?
ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਲਾਸਟ ਕੱਲ ਚੰਡੀਗੜ੍ਹ ਪੰਜਾਬ ਸਰਕਾਰ ਦਾ ਇੱਕ ਐਗਜ਼ਾਮ ਸੀ। ਤੁਸੀਂ ਦੇਖੋ, ਜਿਹੜੇ ਪਿੰਡਾਂ ਤੋਂ ਬੱਚਿਆਂ ਨੇ ਆਉਣਾ ਸੀ, 52 ਸੀਟਾਂ 'ਚ ਫੁੱਲ ਸੀ ਤੇ ਉਹ ਬੱਚੇ ਕਿਵੇਂ ਪਹੁੰਚਦੇ? ਬਹੁਤ ਜ਼ਿਆਦਾ ਬੱਚਿਆਂ ਦਾ ਤਾਂ ਐਗਜ਼ਾਮ ਮਿਸ ਹੋ ਗਿਆ। ਤੇ ਮੈਂ ਅੱਜ 6 ਫੇਸ ਹੀ ਖੜਿਆ ਸੀ ਤੇ 7 ਬੱਸਾਂ ਆਈਆਂ ਉੱਥੋਂ ਨਿਕਲ ਕੇ, ਇੱਕ ਵੀ ਨਹੀਂ ਰੁਕੀ, ਕਿਉਂਕਿ ਉਹੀ ਬੱਸ ਵੀ ਸਵਾਰੀਆਂ ਜ਼ਿਆਦਾ ਹੋਣ ਕਰਕੇ ਨਹੀਂ ਬਿਠਾ ਰਹੇ। ਸਰਕਾਰ ਨੂੰ ਚਾਹੀਦਾ ਕਿ ਬੱਸਾਂ ਦੀ ਗਿਣਤੀ ਵਧਾਈ ਜਾਵੇ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਕੀਤਾ ਵੀ ਸਾਰੀ ਸਰਕਾਰੀ ਬੱਸਾਂ ਚੱਲ ਰਹੀਆਂ, ਉਵੇਂ ਹੀ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਕਿ ਸਰਕਾਰੀ ਬੱਸਾਂ ਨੂੰ ਹੋਰ ਵਧਾਇਆ ਜਾਵੇ, ਜਿਹੜੇ ਬੱਚੇ ਆ ਉਹਨਾਂ ਨੂੰ ਅੱਗੇ ਰੁਜ਼ਗਾਰ ਮਿਲੇਗਾ। ਇਹ ਸਰ ਨੇ
ਤੁਸੀਂ ਇਸ ਡਿਸੀਜਨ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਹ ਚੱਲਦਾ ਆ ਰਿਹਾ?
ਦੋਨਾਂ ਪੁਆਇੰਟ ਆਫ View ਤੋਂ ਦੇਖਿਆ ਜਾਏ ਕਿ ਡਿਸੀਜਨ ਵੀ ਸਹੀ ਹੈ। ਦੇਖੋ, ਜੇ ਤਾਂ ਆਪਾਂ ਦੁਰਘਟਨਾਵਾਂ ਨੂੰ ਦੇਖ ਕੇ ਚੱਲੀਏ ਤਾਂ ਇਹ ਰੂਲ ਸਹੀ ਵੀ ਹੈ। ਅਗਰ ਜੇ ਆਪਾਂ ਇਹ ਦੇਖਦੇ ਸਵਾਰੀਆਂ ਦੀ ਪ੍ਰੋਬਲਮ ਨੂੰ, ਤਾਂ ਇਸ ਕਰਕੇ ਆਪਾਂ ਨੂੰ ਬੱਸਾਂ ਦੀ ਗਿਣਤੀ ਤਾਂ ਵਧਾਉਣੀ ਪਏਗੀ।
ਸੋ ਬਾਹਰ ਦੀਆਂ ਤਸਵੀਰਾਂ ਦਿਖਾਦਾ, ਕਿਉਂਕਿ ਜਿੱਥੇ ਜਿੱਥੇ ਚੌਂਕ ਆ ਰਿਹਾ ਅਸੀਂ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਧਰੇ ਵੀ ਇਹ ਬੱਸ ਜਿਹੜੀ ਹੈ ਇਹ ਨਹੀਂ ਰੋਕੀ ਜਾ ਰਹੀ, ਕਿਉਂਕਿ 52 ਸਵਾਰੀਆਂ ਇਸ ਬੱਸ ਦੇ ਵਿੱਚ ਬੈਠੀਆਂ ਹੋਈਆਂ ਨੇ। ਔਰ ਜਿਹੜੇ ਜਿਹੜੇ ਚੌਂਕ ਹੈ, ਜਿਹੜੇ ਲੋਕ ਚੌਕਾਂ ਦੇ ਵਿੱਚ ਖੜੇ ਆ, ਤੁਸੀਂ ਦੇਖ ਰਹੇ ਹੋ ਦਰਵਾਜ਼ਾ ਬੰਦ ਹੈ ਔਰ ਕਈ ਚੌਕਾਂ ਤੋਂ ਇਹ ਬੱਸ ਨਿਕਲ ਚੁੱਕੀ ਹੈ ਔਰ ਕਿਸੇ ਵੀ ਚੌਂਕ ਤੇ ਇਹ ਬੱਸ ਨਹੀਂ ਖੜ ਰਹੀ, ਕਿਉਂਕਿ ਜਦੋਂ ਸਵਾਰੀਆਂ ਚੌਂਕਾਂ ਦੇ ਵਿੱਚ ਖੜੀਆਂ ਹੁੰਦੀਆਂ ਨੇ, ਇੰਤਜ਼ਾਰ ਕਰਦੀਆਂ ਨੇ ਬੱਸ ਦਾ, ਕਿਉਂਕਿ ਬੱਸ ਅੱਡੇ ਤੋਂ ਤਾਂ ਬੱਸ ਪੂਰੀ ਤਰ੍ਹਾਂ 52 ਸੀਟਰ ਜਿਹੜੀ ਬੱਸ ਹੈ ਉਹ ਭਰ ਜਾਂਦੀ ਹੈ, ਪਰ ਜਦੋਂ ਰਸਤੇ ਦੇ ਵਿੱਚ ਜਿਹੜੇ ਚੌਂਕਾਂ ਤੇ ਇੰਤਜ਼ਾਰ ਕਰਦੇ ਆ ਮੁਸਾਫਰ, ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਹੋ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਰੇਸ਼ਾਨੀਆਂ ਹੋਰ ਝੇਲਣੀਆਂ ਪੈ ਸਕਦੀਆਂ ਨੇ, ਕਿਉਂਕਿ ਜਿਹੜੇ ਯੂਨੀਅਨ ਦੇ ਜਨਰਲ ਸਕੱਤਰ ਆ ਸ਼ਮਸ਼ੇਰ, ਉਹਨਾਂ ਦਾ ਕਹਿਣਾ ਕਿ ਇਹ ਜਿਹੜੇ ਨਿਰਦੇਸ਼ ਦਿੱਤੇ ਨੇ ਇਸੇ ਤਰ੍ਹਾਂ ਜਾਰੀ ਰਹਿਣਗੇ, ਪਰ ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਹੈ ਉਸ ਨੂੰ ਲੈ ਕੇ ਵੀ ਔਰ ਓਵਰਲੋਡ ਬੱਸ ਨਾ ਹੋਵੇ ਉਸ ਚੀਜ਼ ਨੂੰ ਲੈ ਕੇ ਵੀ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ। ਔਰ ਲਗਾਤਾਰ ਅਸੀਂ ਸਵਾਰੀਆਂ ਨਾਲ ਵੀ ਗੱਲਬਾਤ ਕਰ ਰਹੇ ਹਾਂ, ਲਗਾਤਾਰ ਜਿਹੜੇ ਮੁਲਾਜ਼ਮ ਹੈ ਉਹਨਾਂ ਨਾਲ ਵੀ। ਔਰ ਇਹ ਜਿਹੜੀ ਤਸਵੀਰਾਂ ਨੇ, ਸ਼ਮਸ਼ੇਰ, ਮੇਰਾ ਫਿਰ ਸਵਾਲ ਉਹੀ ਹੈ, ਇਹ ਤਸਵੀਰਾਂ ਜੇ ਇਸੇ ਤਰ੍ਹਾਂ ਨਜ਼ਰ ਆਉਣਗੀਆਂ, ਜੇ ਸਰਕਾਰ ਨੇ ਬੱਸਾਂ ਨਾ ਵਧਾਈਆਂ, ਫਿਰ ਤਾਂ ਸਵਾਰੀਆਂ ਕਾਫੀ ਖੱਜਲ ਖੁਆਰ ਹੋਣਗੀਆਂ।
ਬਿਲਕੁਲ, ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ ਵੀ ਮੁਸਾਫਰ ਜਿਹੜੇ ਸਾਡੇ ਪਰਿਵਾਰ ਨੇ, ਸਾਡੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਸਾਡੇ ਸਾਕ ਸੰਬੰਧੀ ਨੇ। ਸੋ ਸਾਰੀਆਂ ਮੁਸ਼ਕਲਾਂ ਆਮ ਜਨਤਾ ਨੂੰ ਹੀ ਭੁਗਤਣੀਆਂ ਪੈਂਦੀਆਂ, ਕਿਉਂਕਿ ਸਰਕਾਰ ਦੇ ਨਤੀਜੇ ਲੋਕਾਂ ਨੂੰ ਭੁਗਤਣੇ ਪੈਂਦੇ ਆ। ਪਰ ਸਰਕਾਰ ਕਿਤੇ ਨਾ ਕਿਤੇ ਇਹ ਟਰਾਂਸਪੋਰਟ ਵਿਭਾਗ ਵੱਲ ਧਿਆਨ ਨਹੀਂ ਦੇ ਰਹੀ, ਕਿਉਂਕਿ ਟਰਾਂਸਪੋਰਟ ਵਿਭਾਗ ਲੋਕਾਂ ਦੀ ਮੁੱਢਲੀ ਸਹੂਲਤ ਆ, ਜਿੱਥੋਂ ਪਿੰਡਾਂ ਤੋਂ ਸਾਡੇ ਬੱਚਿਆਂ ਨੇ ਪੜ੍ਹਨ ਲਿਖਣ ਵਾਸਤੇ ਸ਼ਹਿਰਾਂ ਨੂੰ ਆਉਣਾ ਤੇ ਉੱਥੋਂ ਪੜ੍ਹ ਲਿਖ ਕੇ ਕਾਮਯਾਬ ਹੋਣਾ। ਪਰ ਸਰਕਾਰ ਨੇ ਉਹ ਬੱਸ ਦੀ ਸਰਵਿਸ ਹੀ ਪਿੰਡਾਂ ਦੀ ਬੰਦ ਕਰਤੀ। ਜੇ ਆਉਣ ਵਾਲੇ ਸਮੇਂ 'ਚ ਇਹ ਲੋਕਾਂ ਨੇ ਇਸ ਚੀਜ਼ ਤੇ ਸਾਡਾ ਸਹਿਯੋਗ ਨਾ ਕੀਤਾ, ਇਹ ਬੱਸ ਸਰਵਿਸ ਇਸੇ ਤਰ੍ਹਾਂ ਹੀ ਫ੍ਰੀ ਸਫਰ ਸਹੂਲਤ ਦੇ ਚੱਕਰ 'ਚ ਪੈ ਗਏ, ਤੇ ਆਉਣ ਵਾਲੇ ਸਮੇਂ 'ਚ ਇਹ ਅਦਾਰਾ ਜਿਹੜਾ ਉਹ ਖਤਮ ਹੋਣ ਵਾਲੇ ਪਾਸੇ ਨੂੰ ਜਾਊਗਾ।
ਨਹੀਂ ਚਲੋ, ਇਹ ਸਵਾਲ ਤਾਂ ਮੈਂ ਔਰਤਾਂ ਕੋਲ ਵੀ ਪੁੱਛ ਲੈਣਾ, ਕਿਉਂਕਿ ਇੱਥੇ ਔਰਤਾਂ ਵੀ ਬੈਠੀਆਂ ਨੇ। ਤੁਸੀਂ ਫ੍ਰੀ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ ਜੀ? ਕਿਉਂਕਿ ਸਰਕਾਰ ਨੇ ਇਹ ਆਦੇਸ਼ ਜਾਰੀ ਕੀਤੇ ਨੇ ਕਿ ਔਰਤਾਂ ਵਾਸਤੇ ਫ੍ਰੀ ਸਫ਼ਰ ਹੋਣਾ ਚਾਹੀਦਾ। ਕਿਧਰੇ ਇਸ ਤਸਵੀਰ ਨੂੰ ਇਸ ਤਰ੍ਹਾਂ ਤਾਂ ਨਹੀਂ ਦੇਖ ਰਹੇ ਕਿ ਇਹਨਾਂ ਨੇ ਤਾਂ ਨਿਰਦੇਸ਼ ਜਾਰੀ ਕੀਤੇ ਹੋਣ ਕਿ ਬੱਸਾਂ 52 ਲੋਕ ਹੀ ਬੈਠਣ, ਤਾਂ ਕਿ ਹੋਰ ਜਿਹੜੀ ਤੁਹਾਡੀ ਭੈਣ ਹੈ ਜਿਹੜੀ ਖੜੀ ਹੋਵੇ ਸੜਕ ਦੇ ਉੱਤੇ ਉਹ ਨਾ ਬੈਠ ਸਕੇ?
ਹਾਂਜੀ, ਚਾਹੀਦੀਆਂ ਬੱਸਾਂ ਹੋਰ ਪਾਉਣੀਆਂ ਚਾਹੀਦੀਆਂ ਉਹਨਾਂ ਨੂੰ, ਲੋਕ ਖੱਜਲ ਨਾ ਹੋਣ, ਉਹਨਾਂ ਨੂੰ ਸਫ਼ਰ ਮੈਨੂੰ ਬੱਸ ਚਾਹੀਦੀ ਹੈ। ਇਹੋ ਹੀ ਸਾਡੀ ਤਾਂ ਇਹੋ ਹੀ ਸੋਚ ਹੈ ਵੀ ਬੱਸਾਂ ਹੋਰ ਪਾਉਣੀਆਂ ਚਾਹੀਦੀਆਂ ਉਹਨਾਂ ਨੂੰ ਤੇ ਸਾਰਿਆਂ ਨੂੰ ਫ੍ਰੀ।
ਪਰ ਤੁਹਾਨੂੰ ਲੱਗਦਾ ਨਹੀਂ ਕਿ ਲੋਕ ਖੱਜਲ ਖਵਾਰ, ਜਿਵੇਂ ਮੈਂ ਬਾਰ-ਬਾਰ ਇਹੀ ਸਵਾਲ ਪੁੱਛ ਰਿਹਾ, ਜਿਹੜੇ ਰਸਤੇ ਦੇ ਵਿੱਚ ਲੋਕ ਖੜੇ ਨੇ ਉਹ ਤਾਂ ਉੱਥੇ ਹੀ ਖੜੇ ਰਹਿ ਜਾਂਦੇ ਨੇ?
ਬਟ ਜਦੋਂ ਬੱਸ ਜ਼ਿਆਦਾ ਭੀੜ ਹੁੰਦੀ, ਖੱਜਲ ਖੁਆਰ ਤਾਂ ਉਦੋਂ ਵੀ ਹੁੰਦੇ ਲੋਕ।
ਅੱਛਾ,
ਇੱਦਾਂ ਲੇਡੀਜ਼ ਸਵਾਰੀ ਦੀ ਕੋਈ ਸੇਫਟੀ ਨਹੀਂ ਹੁੰਦੀ। ਇੱਦਾਂ ਜੇ ਆਪਾਂ ਸੀਟਾਂ ਤੇ ਬੈਠੇ ਆ ਤਾਂ ਮੇਰੇ ਅਕੋਰਡਿੰਗ ਸਹੀ ਆ।
ਮਤਲਬ 52 ਸੀਟਾਂ ਨੇ, ਤੁਸੀਂ ਸੇਫ ਹੋ, ਤੁਸੀਂ ਆਪਣੇ ਆਪ ਨੂੰ ਸੇਫ ਸਮਝ ਰਹੇ ਹੋ।
ਹਾਂਜੀ, ਸੇਫ। ਹਾਂਜੀ, ਠੀਕ ਆ।
ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ ਵਾਇਰਲ ਹੋਈਆਂ ਸੀ ਮਹਿਲਾਵਾਂ ਨੂੰ ਲੈ ਕੇ, ਹੈਨਾ, ਕੰਡਕਟਰ ਵੀਡੀਓ ਬਣਾਉਂਦਾ ਜਾਂ ਉਹ ਚੀਜ਼ ਨੂੰ ਤਾਂ ਨਹੀਂ ਸਮਝ ਰਹੇ ਕਿ ਇਹਨਾਂ ਨੇ ਕਿਧਰੇ ਨਿਰਦੇਸ਼ ਐਸੇ ਕਰਕੇ ਜਾਰੀ ਕੀਤੇ ਨੇ?
ਨਹੀਂ ਸਰ, ਉੱਦਾਂ ਵੀ ਜਦੋਂ ਜ਼ਿਆਦਾ ਰਸ਼ ਪੈ ਜਾਂਦਾ ਤੇ ਕੋਈ ਸਵਾਰੀ ਕਈ ਵਾਰੀ ਡਿੱਗੀ ਵੀ ਪੈਂਦੀ ਆ, ਆਪਾਂ ਨੂੰ ਦੇਖਿਆ ਕਈ ਜਗ੍ਹਾ ਤੇ। ਤੇ ਇਦਾਂ ਦੇ ਮਤਲਬ ਵੀ ਕਾਫੀ ਠੀਕ ਆ ਮੇਰੇ ਅਕੋਰਡਿੰਗ ਤੇ ਇਹ।
ਚਲੋ, ਔਰਤਾਂ ਦਾ ਵੀ ਕਹਿਣਾ ਹੈ ਜਿਹੜੀਆਂ ਬੱਸ ਤੇ ਸਫ਼ਰ ਕਰ ਰਹੀਆਂ ਨੇ, ਔਰ ਉਹਨਾਂ ਮਰਦਾਂ ਦਾ ਵੀ ਕਹਿਣਾ ਕਿ ਸਰਕਾਰ ਬੱਸਾਂ ਵਧਾਵੇ, ਕਿਉਂਕਿ ਜੇ ਬੱਸਾਂ ਵਧਣਗੀਆਂ ਤੇ ਜਿਹੜੀਆਂ ਸਵਾਰੀਆਂ ਹੈਗੀਆਂ ਨੇ ਉਹ ਪ੍ਰੋਪਰ ਵੇ ਦੇ ਹਿਸਾਬ ਦੇ ਨਾਲ ਬੱਸਾਂ ਦੇ ਵਿੱਚ ਸਫ਼ਰ ਕਰਨਗੀਆਂ। ਔਰ ਮੈਂ ਤਸਵੀਰਾਂ ਬਾਰ-ਬਾਰ ਬਾਹਰ ਦੀਆਂ ਵੀ ਦਿਖਾ ਰਿਹਾ, ਹਜੇ ਰੈੱਡ ਲਾਈਟ ਹੋਈ ਹੈ ਤਾਂ ਕਰਕੇ ਬੱਸ ਖੜੀ ਹੈ, ਪਰ ਜਦੋਂ ਚੌਂਕ ਆਏਗਾ ਮੈਂ ਉਸ ਚੌਂਕ ਦੀ ਵੀ ਤਸਵੀਰ ਤੁਹਾਡੇ ਤੱਕ ਸਾਂਝੀ ਕਰਾਂਗਾ। ਪਰ ਲਗਾਤਾਰ ਜਿਸ ਤਰ੍ਹਾਂ ਦੇ ਨਾਲ ਇਹ ਪੰਜਾਬ ਦੇ ਵਿੱਚ ਤਸਵੀਰਾਂ ਨਜ਼ਰ ਆ ਰਹੀਆਂ ਨੇ, ਅਸੀਂ ਗਰਾਊਂਡ ਜ਼ੀਰੋ ਤੋਂ ਇਹ ਤਸਵੀਰਾਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ। ਬੱਸ ਦੇ ਵਿੱਚ ਖੁਦ ਸਫ਼ਰ ਕਰ ਰਹੇ ਹਾਂ। ਬੱਸ ਅੱਡੇ ਤੋਂ ਅਸੀਂ ਚੱਲੇ ਸੀ, ਜਦੋਂ 52 ਸਵਾਰੀਆਂ ਬੱਸ ਦੇ ਵਿੱਚ ਬੈਠ ਗਈਆਂ, ਉਸ ਤੋਂ ਬਾਅਦ ਅਸੀਂ ਵੀ ਨਾਲ ਹੀ ਇਸ ਬੱਸ ਦੇ ਨਾਲ ਸਫ਼ਰ ਤੈਅ ਕੀਤਾ ਔਰ ਹਰ ਇੱਕ ਚੌਂਕ ਦੇ ਵਿੱਚ ਜਿਹੜੀ ਤਸਵੀਰ ਹੈ ਚੌਂਕ ਦੀ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਚੌਂਕ ਦੇ ਵਿੱਚ ਜਿਹੜੇ ਲੋਕ ਖੜੇ ਨੇ, ਸਵਾਲ ਬਾਰ-ਬਾਰ ਮੇਰਾ ਉਹੀ ਹੋ ਰਿਹਾ, ਚਾਹੇ ਇਹਨਾਂ ਸਰਕਾਰੀ ਜਥੇਬੰਦੀਆਂ ਦੇ ਮੁਲਾਜ਼ਮਾਂ ਨੂੰ ਹੋ ਰਿਹਾ, ਚਾਹੇ ਉਹਨਾਂ ਸਰਕਾਰਾਂ ਨੂੰ ਹੋ ਰਿਹਾ, ਕਿ ਅਗਰ ਬੱਸਾਂ ਵਧਾਈਆਂ ਜਾਣ, ਮੁਲਾਜ਼ਮਾਂ ਦਾ ਆਖਣਾ, ਸਵਾਰੀਆਂ ਦਾ ਵੀ ਆਖਣਾ ਕਿ ਬੱਸਾਂ ਵਧਾਈਆਂ ਜਾਣ ਤਾਂ ਇਹੋ ਜਿਹੀ ਦਿੱਕਤ ਨਹੀਂ ਆਏਗੀ। ਬੱਸਾਂ ਦੀ ਗਿਣਤੀ ਘੱਟ ਹੈ ਔਰ ਇਸ ਦਾ ਫਾਇਦਾ ਸਿੱਧਾ ਸਿੱਧਾ ਪ੍ਰਾਈਵੇਟ ਅਦਾਰੇ ਜਿਹੜੇ ਟਰਾਂਸਪੋਰਟ ਹੈ ਉਹ ਲੈ ਰਹੇ ਨੇ। ਇਹ ਬਾਹਰ ਦੀਆਂ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਹੁਣ ਇੱਥੇ ਚੌਂਕ ਆਣਾ, ਔਰ ਪਿਛਲੇ ਚੌਂਕ ਦੀਆਂ ਵੀ ਮੈਂ ਤਸਵੀਰਾਂ ਦਿਖਾਈਆਂ ਸੀ, ਔਰ ਹੌਲੀ ਹੌਲੀ ਬੱਸ ਅੱਗੇ ਨਿਕਲ ਰਹੀ ਹੈ, ਪਰ ਚੌਂਕ ਦੇ ਵਿੱਚ ਜਿਹੜੇ ਲੋਕ ਖੜੇ ਹੋਣਗੇ ਉਹਨਾਂ ਤੱਕ ਅਸੀਂ ਕੈਮਰਾ ਪੈਨ ਜ਼ਰੂਰ ਕਰਕੇ ਦਿਖਾਵਾਂਗੇ, ਔਰ ਦਿਖਾਣਾ ਵੀ ਜ਼ਰੂਰੀ ਹੈ ਕਿਉਂਕਿ ਲੋਕ ਜਿਹੜੇ ਚੌਂਕਾਂ ਦੇ ਵਿੱਚ ਖੜ ਕੇ ਬੱਸ ਦਾ ਇੰਤਜ਼ਾਰ ਕਰਨਗੇ ਉਹ ਕਿਹੜੀ ਗੱਡੀ ਦੇ ਵਿੱਚ ਸਫ਼ਰ ਕਰਨਗੇ? ਫਿਰ ਸਰਕਾਰੀ ਲੱਭਣਗੇ ਕਿ ਪ੍ਰਾਈਵੇਟ, ਫਿਰ ਉਹੀ ਮੋਟੀ ਟਿਕਟ ਦੇ ਕੇ, ਹੈਨਾ?
ਬਿਲਕੁਲ, ਇਹਦੇ 'ਚ ਲੋਕਾਂ ਦੀ ਮਜਬੂਰੀ ਬਣ ਜਾਂਦੀ ਆ, ਕਿਉਂਕਿ ਬੱਸਾਂ ਤੇ ਚਲੋ ਰੁਟੀਨ ਮੁਤਾਬਕ ਚੱਲੀ ਜਾਂਦੀਆਂ। ਕਈ ਵਾਰਾਂ ਬੱਸ ਆਉਂਦੀ, ਉਹਦੇ 'ਚ ਸੀਟਾਂ ਖਾਲੀ ਹੁੰਦੀਆਂ ਤੇ ਉਹ ਬਿਠਾ ਕੇ ਵੀ ਲੈ ਕੇ ਜਾਂਦੇ ਆ, ਪਰ ਜਦੋਂ ਕੋਈ ਨਹੀਂ ਬੱਸ ਮਿਲਦੀ ਫਿਰ ਮਜਬੂਰਨ ਅਗਲੇ ਨੂੰ ਪ੍ਰਾਈਵੇਟ ਦੇ ਵਿੱਚ ਸਫ਼ਰ ਕਰਨਾ ਪੈਂਦਾ। ਪਰ ਲੋਕੀ ਚਾਹੁੰਦੇ ਨੇ ਕਿ ਸਰਕਾਰ ਦੀਆਂ ਬੱਸਾਂ ਹੋਣ, ਕਿਉਂਕਿ ਬੱਸ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਦੇ ਤੁਸੀਂ ਬਿਆਨ ਲਏ ਆ, ਉਹ ਚਾਹੁੰਦੇ ਨੇ ਵੀ ਸਰਕਾਰੀ ਅਦਾਰਾ ਵਧੇ ਫੁੱਲੇ, ਇਹਦੇ 'ਚ ਨੌਕਰੀਆਂ ਵੀ ਮਿਲਣ ਤੇ ਸਰਕਾਰੀ ਬੱਸਾਂ ਵੀ ਹੋਣ।
ਸੋ ਕਈ ਚੌਂਕ ਵੀ ਲੰਘੇ ਨੇ, ਬੱਸ ਕਿਧਰੇ ਵੀ ਨਹੀਂ ਖੜੀ। ਕਈ ਮੁਸਾਫਰ ਪਿੱਛੇ ਅਸੀਂ ਦੇਖੇ ਵੀ ਪ੍ਰੀਤ ਪੈਲਸ ਦੇ ਕੋਲ ਔਰ ਬੱਸ ਦਾ ਇੰਤਜ਼ਾਰ ਕਰਦੇ ਨੇ, ਖਾਸ ਕਰ ਸਵਾਰੀ ਸਰਕਾਰੀ ਬੱਸ ਦਾ। ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁਸਾਫਰ ਜ਼ਰੂਰ ਆਇਆ, ਪਰ 52 ਸੀਟਾਂ ਪੂਰੀਆਂ ਨੇ, ਇਸ ਕਰਕੇ ਬੱਸ ਦੇ ਵਿੱਚ ਕਿਸੇ ਵੀ ਸਵਾਰੀ ਨੂੰ ਨਹੀਂ ਚੜਾਇਆ ਜਾ ਸਕਦਾ, ਕਿਉਂਕਿ ਇਹਨਾਂ ਦਾ ਆਖਣਾ ਹੈ ਕਿ ਓਵਰਲੋਡ ਜਦੋਂ ਬੱਸ ਹੁੰਦੀ ਹੈ ਤਾਂ ਸੜਕੀ ਹਾਦਸੇ ਦਾ ਸ਼ਿਕਾਰ ਹੁੰਦੀ ਹੈ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.